ਇਹ ਉਸੇ ਤਰ੍ਹਾਂ ਦੀ ਜਗ੍ਹਾ ਜਿਵੇਂ ਆਪਾਂ ਜੈਪੁਰ ਦੇ ਵਿੱਚ ਰਾਮ ਰਣੇਜਾ ਟੈਂਪਲ ਤੇ ਗਏ ਸੀਗੇ ਤੇ ਉੱਚੀ ਜਗ੍ਹਾ ਤੋਂ ਆਲੇ ਦੁਆਲੇ ਦੇ ਵਿਊ ਇਸ ਤਰ੍ਹਾਂ ਦੇ ਦਿਸਦੇ ਸੀ। ਇਹ ਹਾਈਵੇ ਆ ਜਿਹੜੇ ਹਾਈਵੇ ਤੇ ਆਪਾਂ ਹੁਣ ਜਾਣਾ, ਟਰੱਕ ਜਾ ਰਿਹਾ ਤੇ ਆਪਾਂ ਇਸ ਹਾਈਵੇ ਤੋਂ ਦੀ ਹੁੰਦੇ ਹੋਏ ਕੋਟੇ ਪਹੁੰਚ ਜਾਣਾ। ਇੱਥੋਂ ਦੇਖੋ ਕਿੱਡਾ ਸੋਹਣਾ ਵਿਊ ਬਣਦਾ, ਪਹਾੜ, ਇੱਧਰ ਵੀ ਪਹਾੜ, ਖੱਬੇ ਵੀ ਪਹਾੜ, ਵਿੱਚ ਦੀ ਕਾਲੀ ਸ਼ਾਹ ਸੜਕ, ਦਰਖਤ ਤੇ ਬੱਦਲ ਵਾਲੀ ਸੋਹਣੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਜੀ ਚਿੱਤੌੜਗੜ੍ਹ ਦੇ ਵਿੱਚ। ਚਿੱਤੌੜਗੜ੍ਹ ਤੋਂ ਆਪਣੀ ਹੁਣ ਰਵਾਨਗੀ ਹੋਣ ਲੱਗੀ, ਇੱਕ ਰਾਤ ਲਾਈ ਆਪਾਂ ਇੱਥੇ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਕਿ ਆਪਾਂ ਤੁਹਾਨੂੰ ਚਿੱਤੌੜਗੜ੍ਹ ਦਾ ਵਿਸ਼ਵ ਪ੍ਰਸਿੱਧ ਕਿਲ੍ਹਾ ਦਿਖਾਇਆ, ਜਿਹੜਾ ਕਿ ਏਸ਼ੀਆ ਦੇ ਵਿੱਚ ਵੱਡਾ ਨਾਂ ਰੱਖਦਾ, ਦੁਨੀਆ ਦੇ ਵਿੱਚ ਵੱਡਾ ਨਾਂ ਰੱਖਦਾ। ਤੇ ਆਪਾਂ ਹੁਣ ਚੱਲਾਂਗੇ ਅੱਗੇ ਕੋਟਾ ਵੱਲ ਨੂੰ। ਕੋਟੇ ਦੇ ਆਲੇ ਦੁਆਲੇ ਤੇ ਕੋਟੇ ਦੇ ਵਿੱਚ ਕਾਫੀ ਕੁਝ ਦੇਖਣ ਵਾਲਾ, ਤੇ ਰਸਤੇ ਦੇ ਵਿੱਚ ਕੋਈ ਅਬੇ ਘਾਟਾ ਨਾਂ ਦਾ ਇੱਕ ਪਹਾੜ ਵੀ ਆਉਂਦਾ, ਉਹਦੇ ਵੱਲ ਦੀ ਵੀ ਆਪਾਂ ਸ਼ਾਇਦ ਗੇੜਾ ਗੂੜਾ ਕੱਢ ਕੇ ਚੱਲਾਂਗੇ ਜੇ ਗੱਲਬਾਤ ਬਣ ਗਈ ਤਾਂ, ਤੇ ਨਹੀਂ ਤੇ ਫਿਰ ਸਿੱਧਾ ਕੋਟਾ ਜਾ ਕੇ ਮਿਲਾਂਗੇ। ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਸਾਰਿਆਂ ਦਾ। ਤੇ ਵੀਡੀਓ ਵਧੀਆ ਲੱਗਦੀਆਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ। ਮੀਂਹ ਦੇ ਨਾਲ ਜਿਹੜਾ ਚਿਗੜੀ ਚੋਭਾ ਜਿਹਾ ਬਣਦਾ, ਉਹਦੇ ਨਾਲ ਬਾਈਕ ਦਾ ਹੋਇਆ ਪਿਆ ਬੁਰਾ ਹਾਲ। ਅੱਗੋਂ ਕੋਈ ਵਹੀਕਲ ਜਾਂਦਾ ਹੋਵੇ, ਖਾਸ ਤੌਰ ਤੇ ਢਿੱਲੋਂ ਸਾਹਿਬ ਮੇਰੇ ਅੱਗੇ ਹੁੰਦੇ ਆ, ਉਹਨਾਂ ਦੇ ਜਿਹੜੇ ਛਿੱਟੇ ਜਿਹੇ ਆ ਪੈਂਦੇ ਰਹਿੰਦੇ ਉੱਡ ਕੇ। ਤੇ ਲਾਈਟ ਲੂਟ ਵੀ ਸਾਰੀ ਜੇ ਲੋਟ ਜਿਹਾ ਲੱਗਾ ਕਿਤੇ ਧਵਾਵਾਂਗੇ। ਵੈਸੇ ਧੋਣ ਦੀ ਜ਼ਰੂਰਤ ਤਾਂ ਹੈ ਨਹੀਂ ਕਿਉਂਕਿ ਲਿਬੜਦਾ ਬਾਈਕ ਰੋਜ਼ ਹੀ ਜਾਂਦਾ। ਸਮਾਨ ਆਪਣਾ ਪੈਕ ਹੋ ਗਿਆ ਤੇ ਆਪਣੀ ਹੁਣ ਤਿਆਰੀ ਆ ਕੋਟਾ ਵੱਲ ਨੂੰ। ਕੋਟਾ ਤੋਂ ਫਿਰ ਆਪਾਂ ਬੂੰਦੀ, ਬੂੰਦੀ ਦਾ ਆਲਾ ਦੁਆਲਾ ਘੁੰਮਦੇ ਘੁੰਮਦੇ ਆਪਾਂ ਹੌਲੀ ਹੌਲੀ ਵਾਪਸੀ ਵੱਲ ਨੂੰ ਵਧਾਂਗੇ। ਇੱਥੇ ਆਪਣਾ ਇਹ ਸਾਹਮਣੇ ਵਾਲਾ ਹੋਟਲ ਸੀ, ਹੋਟਲ ਪਾਰਵਤੀ, ਕਿਲ੍ਹੇ ਦੇ ਬਿਲਕੁਲ ਨੇੜੇ ਆ, ਬੱਸ ਸਟੈਂਡ ਦੇ ਵੀ ਨੇੜੇ ਆ ਤੇ ਬੂੰਦੀ ਰੋਡ ਆ ਇਹ। ਤੇ ਇਹ ਬੰਦੇ ਆਪਣੇ ਦੋਸਤ ਮਿੱਤਰ, ਇਹਨਾਂ ਨੇ ਕਾਫੀ ਜ਼ਿਆਦਾ ਆਪਣੀ ਹੈਲਪ ਕੀਤੀ, ਸੇਵਾ ਕੀਤੀ ਆ, ਵਧੀਆ। ਓਕੇ ਦੋਸਤੋ, ਮਿਲਤੇ हैं दोबारा कभी, ਠੀਕ ਹੈ। ਲਓ ਜੀ ਦੋਸਤੋ, ਹੁਣ ਆਪਾਂ ਚੱਲਦੇ ਹਾਂ ਕੋਟੇ ਵੱਲ ਨੂੰ। ਤੇ ਸਾਹਮਣੇ ਦਿਸ ਰਿਹਾ ਕਿਲ੍ਹਾ ਪਹਾੜੀ ਦੇ ਉੱਤੇ। ਕਾਫੀ ਵੱਡਾ ਸ਼ਹਿਰ ਹੈ ਚਿੱਤੌੜਗੜ੍ਹ, ਸੋਹਣਾ ਸ਼ਹਿਰ ਆ, ਵਧੀਆ ਸ਼ਹਿਰ ਆ। ਵੈਸੇ ਰਾਜਸਥਾਨ ਦੇ ਜਿਹੜੇ ਟੂਰਿਸਟ ਸ਼ਹਿਰ ਆ ਨਾ, ਸਾਰੇ ਹੀ ਵਧੀਆ, ਸਾਫ਼ ਸਫਾਈ ਵੀ ਠੀਕ ਆ। ਉਦੈਪੁਰ ਤਾਂ ਬਾਹਲੀ ਜ਼ਿਆਦਾ ਸਫਾਈ ਸੀ, ਕੁੰਭਲਗੜ੍ਹ ਵੀ ਬਹੁਤ ਖੂਬਸੂਰਤ ਸੀਗਾ। ਕੁੰਭਲਗੜ੍ਹ ਵੈਸੇ ਬਹੁਤਾ ਵੱਡਾ ਕੋਈ ਸ਼ਹਿਰ ਜਾਂ ਕਸਬਾ ਨਹੀਂ ਹੈਗਾ, ਉੱਥੇ ਸਿਰਫ ਕੁੰਭਲਗੜ੍ਹ ਕਿਲ੍ਹਾ ਤੇ ਨੇੜੇ ਬਸ ਆਲੇ ਦੁਆਲੇ ਮਹਿੰਗੇ ਮਹਿੰਗੇ ਰਿਜ਼ੋਰਟ ਬਣੇ ਹੋਏ ਆ। ਉਹ ਥੋੜ੍ਹੀ ਜ਼ਿਆਦਾ ਟੂਰਿਸਟ ਅਟਰੈਕਸ਼ਨ ਵਾਲੀ ਹਿੱਲ ਹੈਗੀ ਆ। ਆਮ ਲੋਕਾਂ ਦੀ ਆਬਾਦੀ ਉੱਥੇ ਘੱਟ ਆ, ਛੋਟੇ ਛੋਟੇ ਨੇੜੇ ਨੇੜੇ ਪਿੰਡ ਕਸਬੇ ਹੈਗੇ ਆ, ਉਹਨਾਂ ਨੂੰ ਐਕਸਪਲੋਰ ਕੀਤਾ ਜਾ ਸਕਦਾ। ਇਹ ਆ ਗਿਆ ਜੀ ਹਾਈਵੇ, ਖੱਬੇ ਹੱਥ ਨੂੰ ਕੋਟਾ, ਬੂੰਦੀ, ਰਾਵਤਭਾਟਾ, ਬੇਗੂ, ਬਸਰੀ, ਇੱਧਰ ਨੂੰ ਸੱਜੇ ਪਾਸੇ ਨੂੰ ਅਹਿਮਦਾਬਾਦ, ਉਦੈਪੁਰ, ਨੀਮਚ ਤੇ ਨਮੇੜਾ।
ਨਿੱਕੇ ਨਿੱਕੇ ਕੁਝ ਟੂਰਿਸਟ ਪੁਆਇੰਟ ਹੁੰਦੇ ਆ ਰਸਤੇ ਦੇ ਵਿੱਚ ਜਿਹੜੇ ਦੇਖਣ ਯੋਗ ਹੁੰਦੇ ਆ। ਤੇ ਇੱਥੇ ਸਾਨੂੰ ਉਹ ਗਾਈਡ ਨੇ ਇੱਕ ਦੱਸਿਆ ਅਭੈਪੁਰਾ ਘਾਟਾ। ਘਾਟਾ ਦਾ ਮਤਲਬ ਜਿਵੇਂ ਘਾਟੀ ਕਹਿ ਦਿੰਦੇ ਆ, ਤੇ ਉਹ ਕਾਫੀ ਉੱਚੀ ਪਹਾੜੀ ਆ ਦੱਸਦੇ। ਤੇ ਆਪਾਂ ਹੁਣ ਉਧਰ ਨੂੰ ਲੋਕੇਸ਼ਨ ਲਾਈ ਆ ਅਭੈਪੁਰਾ ਘਾਟਾ ਦੀ, ਤੇ ਉਧਰ ਨੂੰ ਚੱਲਦੇ ਆ ਤੇ ਦੇਖਦੇ ਆ ਵੀ ਅਭੈਪੁਰਾ ਘਾਟਾ ਦੇ ਵਿੱਚ ਕੀ ਗੱਲਬਾਤ ਆ। ਇਹ ਜਦੋਂ ਆਪਾਂ ਹਾਈਵੇ ਤੇ ਚੜ੍ਹਦੇ ਆ, ਅੱਗੇ ਨਿਕਲਦੇ ਆ ਆਪਾਂ ਕੋਟੇ ਨੂੰ, ਚਿਤੌੜਗੜ੍ਹ ਤੋਂ ਜਦੋਂ ਆਪਾਂ ਕੋਟੇ ਨੂੰ ਨਿਕਲਦੇ ਆ ਤੇ ਹਾਈਵੇ ਫੜਦੇ ਆ, ਤੇ ਹਾਈਵੇ ਦੇ ਦੂਜੇ ਪਾਸੇ ਰਸਤਾ ਮੁੜਦਾ। ਆਹ ਤਾਂ ਨੀਗਾ। ਤੇ ਸਾਹਮਣੇ ਜਿਹੜੀ ਉੱਚੀ ਪਹਾੜੀ ਘਾਟੀ ਦੀਂਹਦੀ ਆ, ਇਹਨੂੰ ਹੀ ਸ਼ਾਇਦ ਅਭੈਪੁਰਾ ਘਾਟਾ ਕਹਿੰਦੇ ਆ। ਵਿਜੇਪੁਰ ਲਿਖਿਆ ਹੋਇਆ। ਇਸ ਇਲਾਕੇ ਦੀ ਖਾਸੀਅਤ ਇਹੀ ਆ ਕਿ ਇਹ ਜੰਗਲੀ ਇਲਾਕਾ ਤੇ ਆ ਦੋਨੇ ਪਾਸੇ ਪਹਾੜੀਆਂ, ਵਿੱਚੇ ਵਿੱਚ ਸੜਕ ਤੇ ਉੱਚੀ ਪਹਾੜੀ ਇਹ ਆ। ਇੱਥੇ ਕਿੱਕਰਾਂ ਸੁੱਕੀਆਂ ਹੋਈਆਂ, ਹਜੇ ਦਰਖਤਾਂ ਦੇ ਪੱਤੇ ਜੇ ਕੱਢੇ ਨਹੀਂ, ਹੌਲੀ ਹੌਲੀ ਕੱਢ ਰਿਹਾ। ਇੱਥੇ ਲੱਗਦਾ ਚਿਤੌੜਗੜ੍ਹ 'ਚ ਬਾਰਿਸ਼ ਹਜੇ ਘੱਟ ਹੋਈ ਆ, ਤਾਂ ਕਰਕੇ ਜੀ ਆਹ ਦੇਖੋ, ਆਹ ਕਰੂੰਬਲਾਂ ਫੁੱਟ ਰਹੀਆਂ। ਜਦੋਂ ਫੁੱਟੇ ਇਹ ਦਰਖਤ ਹੋਰ ਵੀ ਸੋਹਣੇ ਲੱਗਣਗੇ। ਇਹਦੇ ਤੇ ਸੜਕ ਆ ਜਿਹੜੀ ਘੁੰਮ ਘੁਮਾ ਕੇ ਐਂ ਚੜ੍ਹਦੀ ਆ ਜਿਵੇਂ ਹਿਮਾਚਲ ਦੀਆਂ ਪਹਾੜੀਆਂ ਨੂੰ ਚੜ੍ਹਦੀ ਹੁੰਦੀ ਹੈ। ਇਸ ਇਲਾਕੇ ਦੇ ਵਿੱਚ ਉੱਚੀ ਪਹਾੜੀ 'ਚ ਨਾਂ ਸ਼ੁਮਾਰ ਆ ਇਹਦਾ ਅਭੈਪੁਰਾ ਘਾਟਾ ਦਾ, ਤਾਂ ਕਰਕੇ ਲੋਕ ਇੱਧਰ ਨੂੰ ਆਉਂਦੇ ਆ ਗੇੜਾ ਗੂੜਾ ਕੱਢਣ। ਵੈਸੇ ਇੱਧਰ ਕੋਈ ਐਸੇ ਟੂਰਿਸਟ ਪੁਆਇੰਟ ਕੋਈ ਨਹੀਂ ਬਣਿਆ ਹੋਇਆ, ਪਰ ਵੈਸੇ ਗੇੜਾ ਕੱਢਣ ਆਉਂਦੇ ਆ ਲੋਕ ਕਿਉਂਕਿ ਲੋਕੇਸ਼ਨ ਵਧੀਆ ਬਣਦੀ ਆ ਆਲੇ ਦੁਆਲੇ ਦੀ। ਇਹ ਹੈਗਾ ਅਭੈਪੁਰਾ ਘਾਟਾ। ਇੱਥੋਂ ਅੱਗੇ ਪਿੰਡਾਂ ਨੂੰ ਇਹ ਪਹਾੜੀ ਦੇ ਉੱਤੋਂ ਦੀ ਸੜਕ ਕ੍ਰਾਸ ਕਰਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਆਪਾਂ ਜਾਂਦੇ ਹਾਂ, ਪਾਸ ਕਹਿ ਦਿੰਦੇ ਆ, ਜੋਤ ਕਹਿ ਦਿੰਦੇ ਆ, ਦਰਾ ਕਹਿ ਦਿੰਦੇ ਆ, ਤੇ ਉਹਦੇ 'ਚ ਲਦਾਖ ਦੇ ਏਰੀਏ 'ਚ ਲਾ ਕਹਿ ਦਿੰਦੇ ਆ। ਇਸ ਤਰ੍ਹਾਂ ਮੰਨ ਲਾ ਕਿ ਪਾਸ ਜਿਹਾ ਬਣਦਾ, ਇੱਧਰੋਂ ਪਾਸੋਂ ਆਪਾਂ ਚੜ੍ਹ ਕੇ ਆਉਣੇ ਤੇ ਇੱਧਰ ਉਤਰ ਜਾਂਦੇ, ਅੱਗੇ ਪਿੰਡ ਪੁੰਡ ਹੈਗੇ ਆ, ਜੇ ਕਿਸੇ ਨੇ ਪਿੰਡਾਂ ਪੁੰਡਾਂ 'ਚ ਵਿਜ਼ਿਟ ਕਰਨਾ ਤੇ ਜਾ ਸਕਦਾ। ਤੇ ਪਰ ਇਹਦੀ ਖਾਸੀਅਤ ਇਹ ਆ ਕਿ ਇੱਥੇ ਖੜ੍ਹ ਕੇ ਆਲੇ ਦੁਆਲੇ ਦਾ ਜਿਹੜਾ ਵਿਊ ਆ ਬਹੁਤ ਸੋਹਣਾ ਬਣਦਾ। ਇਹ ਉਸੇ ਤਰ੍ਹਾਂ ਦੀ ਜਗ੍ਹਾ ਜਿਵੇਂ ਆਪਾਂ ਜੈਪੁਰ ਦੇ ਵਿੱਚ ਰਾਮ ਰਣੇਜਾ ਟੈਂਪਲ ਤੇ ਗਏ ਸੀਗੇ, ਤੇ ਉੱਚੀ ਜਗ੍ਹਾ ਤੋਂ ਆਲੇ ਦੁਆਲੇ ਦੇ ਵਿਊ ਇਸ ਤਰ੍ਹਾਂ ਦੇ ਦਿਸਦੇ ਸੀ। ਆਹ ਦੇਖੋ, ਤੇ ਉਹ ਥੱਲੇ ਜਾਂਦਾ ਵੱਡਾ ਹਾਈਵੇ, ਇਸ ਹਾਈਵੇ ਤੋਂ ਦੀ ਆਪਾਂ ਅੱਗੇ ਜਾਣਾ। ਇਹ ਹਾਈਵੇ ਆ ਜਿਹੜਾ, ਜਿਹੜੇ ਹਾਈਵੇ ਤੇ ਆਪਾਂ ਹੁਣ ਜਾਣਾ, ਟਰੱਕ ਜਾ ਰਿਹਾ, ਤੇ ਆਪਾਂ ਇਸ ਹਾਈਵੇ ਤੋਂ ਦੀ ਹੁੰਦੇ ਹੋਏ ਕੋਟੇ ਪਹੁੰਚ ਜਾਣਾ। ਇਹ ਹਾਈਵੇ ਬੂੰਦੀ ਕੋਟਾ ਚਲਾ ਜਾਂਦਾ।
ਇਹ ਆ ਗੱਲਬਾਤ ਅਭੈ ਭਾਟਾ ਪਹਾੜੀ ਦੀ। ਇੱਥੇ ਖਾਣ ਪੀਣ ਨੂੰ ਜੇ ਕੋਈ ਢਾਬਾ ਢੁੱਬਾ ਬਣਿਆ ਹੋਵੇ ਤਾਂ ਸੋਹਣੀ ਗੱਲਬਾਤ ਬਣ ਸਕਦੀ ਆ ਤੇ ਵਧੀਆ ਇੰਜੋਇਮੈਂਟ ਵਾਲਾ ਪੁਆਇੰਟ ਬਣ ਸਕਦਾ ਹੈ। ਜੇ ਕਿਤੇ ਕੋਟਾ ਤੋਂ ਤੁਸੀਂ, ਚਿੱਤੌੜਗੜ੍ਹ ਤੋਂ ਕੋਟੇ ਨੂੰ ਨਿਕਲਣਾ ਤੇ ਹਾਈਵੇ ਤੇ ਚੜ੍ਹਨ ਸਾਰ ਹੀ ਸਰਚ ਮਾਰ ਲਓ ਅਭੈਪੁਰਾ ਘਾਟਾ ਤੇ ਇੱਥੇ ਗੇੜਾ ਜ਼ਰੂਰ ਕੱਢੋ। ਵਿਊ ਵਾ ਆਲੇ ਦੁਆਲੇ ਦੇ ਸੋਹਣੇ ਬਣਦੇ ਆ ਇੱਥੇ ਤੇ ਆ ਮੈਦਾਨ ਵੀ ਬਣਿਆ ਹੋਇਆ। ਤੇ ਮੌਨਸੂਨ ਕਰਕੇ, ਬੱਦਲ ਹੋਣ ਕਰਕੇ ਹੋਰ ਵੀ ਮਾਹੌਲ ਸੋਹਣਾ ਬਣ ਜਾਂਦਾ। ਗਰਮੀ ਹੈ ਨਹੀਂ ਗੀ, ਜੈਕਟ ਪਾਈ ਹੋਈ ਆ, ਉਵੇਂ ਤੁਰੇ ਫਿਰਦੇ ਆ, ਕੋਈ ਗਰਮੀ ਵਾਲਾ ਮਾਹੌਲ ਨਹੀਂ। ਜੈਕਟ ਲਾਹ ਦਈਏ ਤਾਂ ਠੰਡੀ ਠੰਡੀ ਹਵਾ ਜਿਹੜੀ ਹੋਰ ਵੀ ਸੋਹਣੀ ਲੱਗੂਗੀ। ਇਹ ਬੈਠੇ ਬਾਈ ਜੀ ਹੋਣੀ ਬੱਕਰੀਆਂ ਬੁੱਕਰੀਆਂ ਚਾਰੀ ਜਾਂਦੇ ਇੱਥੇ। ਇਹ ਬੱਕਰੀਆਂ ਬੈਠੀਆਂ ਇਹਨਾਂ ਦੀਆਂ। ਤੇ ਇੱਧਰ ਢਿੱਲੋਂ ਸਾਹਿਬ ਵੀ ਸੌਦਾ ਮਾਰ ਰਿਹਾ ਦੋ ਚਾਰ ਬੱਕਰੀਆਂ ਦਾ, ਮੈਂ ਵੀ ਰੱਖ ਲਾਂ। ਤੇ ਵਧੀਆ ਇੱਥੇ ਬੱਕਰੀਆਂ ਚਾਰੋ ਤੇ ਨਾਲੇ ਵਿਊਆਂ ਦੇ ਆਨੰਦ ਮਾਣੋ। ਤੇ ਬੱਕਰੀ ਦਾ ਬਿਜ਼ਨਸ ਬਹੁਤ ਵਧੀਆ।
ਚੈਨਲ ਸਬਸਕ੍ਰਾਈਬ ਇਹਨਾਂ ਤੋਂ।
ਕਰਾਤਾ?
ਹੋਰ।
ਕਹਿੰਦੀਆਂ ਮੈਂ।
ਹਾਂ।
ਠੀਕ ਹੈ। ਆ ਲਓ ਜੀ, ਇਹ ਆ ਇੱਥੋਂ ਬਣਦੇ ਆਲੇ ਦੁਆਲੇ ਦੇ ਝਾਕੇ ਬਾਕੇ। ਮੌਨਸੂਨ ਆ ਜਾਣ ਕਰਕੇ ਪਹਾੜੀਆਂ ਤੇ ਰੰਗਤ ਸੋਹਣੀ ਆ ਤੇ ਹਰੇ ਬਾਈ ਵਾਹਵਾ ਮੱਥੇ ਲੱਗਦੀ ਆ। ਆਹ ਥੋੜ੍ਹਾ ਜਿਹਾ ਕੱਚਾ ਰਸਤਾ ਜਾ ਕੇ ਉੱਪਰਲੇ ਪਾਸੇ ਇੱਕ ਰੈਸਟੋਰੈਂਟ ਬਣਿਆ ਹੋਇਆ, KS Hill Top Restaurant। ਜੇ ਕਿਸੇ ਨੇ ਕੋਈ ਲੰਚ ਕਰਨਾ ਜਾਂ ਬ੍ਰੇਕਫਾਸਟ ਕਰਨਾ ਜਾਂ ਡਿਨਰ ਕਰਨਾ ਇੱਥੇ ਆ ਕੇ, ਤੇ ਉਹ ਜਾ ਸਕਦਾ। ਪਰ ਸਾਨੂੰ ਹਜੇ ਭੁੱਖ ਨਹੀਂ ਲੱਗੀ, ਅਸੀਂ ਹਜੇ ਕੁਛ ਵੀ ਖਾਣਾ ਪੀਣਾ ਨਹੀਂ ਗਾ, ਤਾਂ ਕਰਕੇ ਆਪਾਂ ਰੈਸਟੋਰੈਂਟ ਤੇ ਨਹੀਂ ਜਾ ਸਕੇ। ਇੱਧਰ ਖੜ੍ਹੀਆਂ ਟਰਾਲੀਆਂ, ਅੱਗੋਂ ਮਿੱਟੀ ਮੁੱਟੀ ਪੁੱਟ ਕੇ ਇਹ ਆਪਦੇ ਕੰਮਾਂ ਕਾਰਾਂ ਵਾਸਤੇ ਲੈ ਕੇ ਜਾ ਰਹੇ ਆ। ਤੇ ਆਹ ਇੱਕ ਛੋਟੀ ਜਿਹੀ ਚਾਹ ਦੀ ਦੁਕਾਨ ਆ, ਤੇ ਇੱਥੋਂ ਢਿੱਲੋਂ ਸਾਹਿਬ ਕਹਿੰਦੇ ਪੀਣੀ ਆ ਚਾਹ। ਅਭੈਪੁਰਾ ਘਾਟਾ ਤੇ ਆ ਕੇ 60 ਰੁਪਈਆਂ ਦਾ ਘਾਟਾ, ਚਾਰ ਕੱਪ ਚਾਹ ਦੇ। ਢਿੱਲੋਂ ਸਾਹਿਬ ਕਦੇ ਵੀ ਇੱਕ ਕੱਪ ਚਾਹ ਦਾ ਨਹੀਂ ਪੀਂਦਾ, ਕਿਉਂਕਿ ਇਹਨਾਂ ਦਾ ਕੱਪ ਬਹੁਤ ਛੋਟਾ ਹੁੰਦਾ। ਇਹ ਆਹ ਕੱਪ। ਤੇ ਇਹ ਸਾਥੀ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ बड़े ਕੱਪ में चाय पीनी है, ਤੇ बड़े ਕੱਪ में ਚਾਹ ਪਿਆਏਗਾ ਇਹ। ਨਾਰਮਲ, ਨਾਰਮਲ, ਨਾ ਬਹੁਤ ਜ਼ਿਆਦਾ ਨਾ ਕਮ।
ਸੁਰੇਸ਼ਪੁਰੀ ਗੋਸਵਾਮੀ।
ਸੁਰੇਸ਼ਪੁਰੀ ਗੋਸਵਾਮੀ। ਇੱਥੇ ਅਸੀਂ ਚਾਹ ਪੀਂਦਿਆਂ ਪੀਂਦਿਆਂ ਇਹ ਵੀਰ ਜੀ ਹੋਣਾਂ ਨਾਲ, ਸੁਰੇਸ਼ ਜੀ ਹੋਣਾਂ ਨਾਲ ਗੱਲਾਂ ਬਾਤਾਂ ਕਰ ਰਹੇ ਆ ਤੇ ਗੱਲਾਂ ਬਾਤਾਂ ਚੱਲੀਆਂ ਕਿ ਇੱਕ ਝਰਨੇ ਦੀ ਗੱਲ ਚੱਲੀ ਸੀ, ਨੀਲੀਆ ਮਹਾਦੇਵ ਝਰਨਾ। ਤੇ ਫਿਰ ਇਹਨਾਂ ਨੇ ਦੱਸਿਆ ਕਿ ਪਿਛਲੇ 3 ਸਾਲ ਤੋਂ ਚਿੱਤੌੜ ਦੇ ਵਿੱਚ ਵਰਖਾ ਬਹੁਤ ਘੱਟ ਹੋਈ ਆ, ਤਾਂ ਕਰਕੇ ਸਾਰੇ ਬੰਨ ਬੁੰਨ ਇੱਥੇ ਜਿਹੜੇ ਖਾਲੀ ਪਏ ਆ। ਤੇ ਗੱਲ ਮਾੜੀ ਹੋਈ ਆ, ਬਾਰਿਸ਼ ਹੋਣੀ ਚਾਹੀਦੀ ਆ। इस बार उम्मीद है बारिश होने की, जैसे लग रहा माहौल?
उम्मीद तो है, लेकिन अभी तक तो नहीं हुई है।
अभी तक नहीं हुई है।
मतलब अभी तो हमारे 22 जून के बाद चालू हो जाती है बारिश।
अच्छा।
तो अभी जैसे लगभग लगभग
एक महीना हो गया बारिश हुई।
बरसात 1-2% से ज़्यादा नहीं।
1-2% से ज़्यादा ਨਹੀਂ। ਬਾਰਿਸ਼ ਦੇਖੋ ਜੀ ਦੋਸਤੋ, ਘੱਟ ਹੋਈ ਆ, ਯਾਨੀ ਕਿ ਜਿੰਨੀ ਬਾਰਿਸ਼ ਹੋਣੀ ਚਾਹੀਦੀ ਸੀਗੀ। ਮੌਨਸੂਨ ਇੱਥੇ ਦੱਸਦੇ ਆ ਕਿ 20-22 ਜੂਨ ਤੋਂ ਆ ਜਾਂਦੀ ਹੈ, ਆਪਣੇ ਨਾਲੋਂ ਪਹਿਲਾਂ ਆਉਂਦੀ ਹੈ, ਕਿਉਂਕਿ ਇਧਰੋਂ ਗੁਜਰਾਤ ਵਾਲੇ ਪਾਸਿਓਂ ਜਿਹੜੀਆਂ ਮੌਨਸੂਨ ਪੌਣਾਂ ਉੱਠਦੀਆਂ, ਉਹ ਇੱਧਰ ਦੀ ਲੰਘਦੀਆਂ ਆਪਣੇ rajasthan ਦੇ ਉੱਤੋਂ ਦੀ ਹੋ ਕੇ। ਪਰ ਉਹਨਾਂ ਨੇ ਐਤਕੀ ਵਰਖਾ ਜਿਹੜੀ ਇੱਥੇ ਪਾਈ ਨਹੀਂ ਤੇ ਲੋਕ ਆ ਜਿਹੜੇ ਥੋੜ੍ਹੇ ਜਿਹੇ ਉਦਾਸ ਹੀ ਆ। ਤੇ ਵੈਸੇ ਵੀ ਜਿਹੜਾ rajasthan, ਇਹ ਜ਼ਿਆਦਾਤਰ ਵਰਖਾ ਤੇ ਨਿਰਭਰ ਹੈ, ਇੱਥੋਂ ਦੀ ਖੇਤੀ, ਇੱਥੋਂ ਦਾ ਬਾਕੀ ਸਾਰਾ ਕੁਝ। ਲਓ ਜੀ ਦੋਸਤੋ, ਢਿੱਲੋਂ ਸਾਹਿਬ ਨੂੰ ਉਹਦਾ ਸਾਥੀ ਮਿਲ ਗਿਆ, ਸਟਾਫ ਮੈਂਬਰ ਇਸ ਪਿੰਡ ਦੇ ਵਿੱਚ ਟੀਚਰ ਨੇ ਬਾਈ ਸੁਰੇਸ਼ ਜੀ। ਸੁਰੇਸ਼ ਬਤਾਇਆ ਆਪਕਾ ਨਾਮ?
ਜੀ, ਸੁਰੇਸ਼ਪੁਰੀ ਗੋਸਵਾਮੀ।
ਸੁਰੇਸ਼ਪੁਰੀ ਗੋਸਵਾਮੀ ਜੀ, ਤੇ ਕਿੱਤੇ ਤੋਂ ਅਧਿਆਪਕ ਨੇ ਤੇ ਉਹ ਹੁਣ ਆਪਸ ਵਿੱਚ ਵਿਚਾਰ ਵਟਾਂਦਰੇ ਸਾਂਝੇ ਕਰ ਰਹੇ ਆ।
बस्ती है और
ਜਿੱਦਣ ਦੇ ਆਏ ਆਪਾਂ rajasthan ਵਾਲੇ ਪਾਸੇ, ਇੱਛਾ ਸੀਗੀ ਕਿ ਲੋਕਲ ਬੰਦਿਆਂ ਨਾਲ ਕੋਈ ਗੱਲਬਾਤ ਹੋਵੇ, ਇੱਥੋਂ ਦੇ ਰਹਿਣ ਸਹਿਣ, ਲੋਕਾਂ ਬਾਰੇ ਜਾਣਕਾਰੀ ਮਿਲੇ। ਪਰ ਉਧਰ ਕੁੰਭਲਗੜ੍ਹ ਸਾਈਡ ਅਸੀਂ ਪਿੰਡਾਂ ਪੁੰਡਾਂ 'ਚ ਰੁਕਦੇ ਰਹੇ ਤਾਂ ਲੋਕਾਂ ਨੂੰ ਹਿੰਦੀ ਚੰਗੀ ਤਰ੍ਹਾਂ ਆਉਂਦੀ ਹੀ ਨਹੀਂ, ਸਮਝਦੀ ਵੀ ਨਹੀਂ ਗੱਲਬਾਤ, ਪੁੱਛੀਦਾ ਕੁਛ ਹੋਰ ਆ, ਜਵਾਬ ਕੁਛ ਹੋਰ ਦਿੰਦੇ ਸੀ। ਤੇ ਇੱਥੇ ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਸੁਰੇਸ਼ ਗੋਸਵਾਮੀ ਸਾਨੂੰ ਮਿਲਿਆ, ਜਿਹਨੇ ਇੱਥੋਂ ਦੇ ਸਾਰੇ ਰਹਿਣ ਸਹਿਣ ਬਾਰੇ, ਲੋਕਾਂ ਬਾਰੇ, ਪੇਂਡੂ ਕਲਚਰ ਬਾਰੇ ਜਾਣਕਾਰੀ ਦਿੱਤੀ ਹੈ। ਉਹਦੀ ਗੱਲਬਾਤ ਆਪਾਂ ਤੁਰੇ ਤੁਰੇ ਜਾਂਦੇ ਕਰਦੇ ਹਾਂ। ਨਾਲੇ ਉਹਨਾਂ ਨੇ ਕਿਹਾ ਕਿ ਵਾਪਸ ਹਾਈਵੇ ਨਾ ਜਾਓ, ਇੱਧਰ ਦੀ ਜਾਓ, ਅੱਗੇ ਪਿੰਡ ਹੈਗੇ ਆ, ਪਿੰਡਾਂ ਵਿੱਚ ਦੀ ਹੁੰਦੇ ਹੋਏ ਫਿਰ ਦੁਬਾਰਾ 20-25 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਹ ਸਾਰਾ ਜੰਗਲ ਦਾ ਆਨੰਦ ਮਾਣਦੇ ਹੋਏ ਫਿਰ ਤੁਸੀਂ ਹਾਈਵੇ ਤੇ ਚੜ੍ਹੋ। ਠੀਕ ਹੈ ਜੀ ਸੁਰੇਸ਼ ਜੀ, ਚਲੋ ਜੀ। ਤੇ ਸੁਰੇਸ਼ ਜੀ ਪੜ੍ਹਾਉਂਦੇ ਆ, ਟੀਚਰ ਆ ਪ੍ਰਾਇਮਰੀ ਸਕੂਲ ਦੇ ਵਿੱਚ। ਸਕੂਲ ਇੱਥੇ ਪ੍ਰਾਇਮਰੀ ਹੋਈ ਆ ਤੇ ਪ੍ਰਾਇਮਰੀ ਤੱਕ ਵੀ ਬੱਚੇ ਕਹਿੰਦਾ ਬਹੁਤ ਮੁਸ਼ਕਲ ਨਾਲ ਆਉਂਦੇ ਆ। ਐਜੂਕੇਸ਼ਨ ਦੇ ਮਾਮਲੇ 'ਚ ਪਛੜੇ ਹੋਏ ਆ ਲੋਕ ਤੇ ਸਰਕਾਰਾਂ ਦਾ ਵੀ ਬਹੁਤਾ ਧਿਆਨ ਨਹੀਂ ਹੈਗਾ। ਤੇ ਪਿਛਲੇ ਸਾਲ ਕਹਿੰਦੇ 25 ਬੱਚੇ ਸੀ ਤੇ ਇਸ ਸਾਲ ਹੈਗੇ ਆ 20 ਬੱਚੇ। ਹਾਂਜੀ, ਕਿਸੇ ਵੀ ਇਲਾਕੇ ਨੂੰ, ਸਟੇਟ ਨੂੰ ਜਾਣਨਾ ਹੋਵੇ ਤਾਂ ਉਹਨਾਂ ਦੇ ਪਿੰਡਾਂ ਦੇ ਕਲਚਰ ਨੂੰ ਜਾਣਨਾ ਪੈਂਦਾ, ਪਿੰਡਾਂ 'ਚ ਜਾਣਾ ਪੈਂਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਨਾਲੋਂ ਸ਼ੁੱਧ ਕਲਚਰ ਮਿਲਦਾ। ਤਾਂ ਅਸੀਂ ਆ ਪਿੰਡਾਂ ਦਾ ਰਸਤਾ ਅਪਣਾਇਆ, ਥੋੜ੍ਹੇ ਕਿਲੋਮੀਟਰ, 25-30 ਕਿਲੋਮੀਟਰ ਆਪਾਂ ਵਲਾ ਪਾਵਾਂਗੇ ਤੇ ਫਿਰ ਆਪਾਂ ਉਸੇ ਹਾਈਵੇ ਤੇ ਜਾ ਚੜਾਂਗੇ। ਤੇ ਇੱਥੇ ਜਿਹੜੀ ਗੱਲਬਾਤ ਪਤਾ ਲੱਗੀ ਆ ਕਿ ਜਿੰਨੇ ਰਾਜੇ ਇੱਥੇ ਅਮੀਰ ਸੀਗੇ, ਪਰ ਉਹਨਾਂ ਰਾਜਿਆਂ ਕੋਲ ਜਿੰਨੀ ਧਨ ਦੌਲਤ ਜੋ ਸਾਰਾ ਕੁਝ ਸੀਗਾ, ਉਹਦੇ ਇਵਜ਼ ਦੇ ਵਿੱਚ ਉਹਨਾਂ ਰਾਜਿਆਂ ਨੇ ਲੋਕਾਂ ਲਈ ਬਹੁਤਾ ਕੁਝ ਨਹੀਂ ਕੀਤਾ। ਆਪਾਂ ਵੱਡੇ ਵੱਡੇ ਕਿਲ੍ਹੇ, ਵੱਡੇ ਵੱਡੇ ਮਹਿਲ ਦੇਖਦੇ ਹਾਂ, ਉੱਥੋਂ ਪਤਾ ਲੱਗਦਾ ਸੀਗਾ ਕਿ ਇੱਥੋਂ ਦੇ ਜਿਹੜੇ ਰਾਜੇ ਕਿੰਨੇ ਅਮੀਰ ਸੀ, ਕਿਉਂਕਿ ਐਡੇ ਐਡੇ ਵੱਡੇ ਜਿਹੜੇ ਵਿਸ਼ਵ ਪ੍ਰਸਿੱਧ ਦੁਨੀਆ ਦੇ ਵਿੱਚ ਮਸ਼ਹੂਰ ਕਿਲ੍ਹੇ, ਮਹਿਲ ਇੱਥੇ ਰਾਜਸਥਾਨ ਦੇ ਵਿੱਚ ਹੈਗੇ ਆ, ਪਰ ਲੋਕਾਂ ਦੀ ਜਿਹੜੀ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਬਹੁਤ ਗਰੀਬੀ ਤੇ ਗੁਰਬਤ ਦੇ ਵਿੱਚ ਆ। ਇਹ ਬੀਬੀਆਂ ਔਰਤਾਂ ਬੈਠੀਆਂ ਵਿਚਾਰੀਆਂ ਕੰਮ ਧੰਦੇ ਕਰਦੀਆਂ, ਪਾਣੀ ਪੂਣੀ ਦੀਆਂ ਬੋਤਲਾਂ ਕੋਲੇ ਆ। ਤੇ ਦਰਖਤ ਬੜੇ ਤਰ੍ਹਾਂ ਦਾ ਮਿਸ਼ਰਣ ਜਿਹਾ ਬਨਸਪਤੀ ਦਾ। ਮੀਂਹਾਂ ਮੂੰਹਾਂ ਦਾ ਪਾਣੀ ਇਸ ਤਰ੍ਹਾਂ ਇਹ ਟੋਭਿਆਂ ਟਾਬਿਆਂ 'ਚ ਇਕੱਠਾ ਕਰ ਲੈਂਦੇ ਆ ਤੇ ਉਹਨੂੰ ਫਿਰ ਇਹ ਵਰਤੀ ਜਾਂਦੇ ਆ ਪਸ਼ੂ ਪਸ਼ੂ ਨਹਾਉਣ ਵਾਸਤੇ ਤੇ ਕੱਪੜੇ ਕੁੱਪੜੇ ਧੋਣ ਨੂੰ ਵੀ ਇਹ ਪਾਣੀ ਵਰਤ ਲੈਂਦੇ ਆ। ਤੇ ਇੱਥੇ ਹੁਣ ਮੱਝਾਂ ਨਹਾ ਰਹੀਆਂ, ਬਿਲਕੁਲ ਕਾਲੀਆਂ ਸ਼ਾਹ, ਕੁੰਡੇ ਚੂਰ ਸਿੰਗ ਤੇ ਚੰਗੀ ਨਸਲ ਦੀਆਂ ਮੱਝਾਂ ਦੇਖਣ ਚ ਅੱਖ ਨੂੰ ਇਹ ਲੱਗ ਰਹੀਆਂ। ਤੇ ਇਹ ਨੌਜਵਾਨ ਛੋਟਾ ਜਿਹਾ ਮੁੰਡਾ ਦੇਖੋ, ਇਹ ਵੀ ਇਸ ਕੰਮ ਦੇ ਵਿੱਚ ਹੱਥ ਵਟਾ ਰਿਹਾ ਆਪਣੇ ਪਰਿਵਾਰ ਦਾ। ਤਾਂ ਕਰਕੇ ਜਿਹੜੀ ਗਰੀਬੀ ਆ ਉਹ ਬੰਦੇ ਦੀਆਂ ਬਹੁਤ ਸਾਰੀਆਂ ਇੱਛਾਵਾਂ ਛੀਨ ਲੈਂਦੀ ਆ। ਪੜ੍ਹਾਈ ਪੜੂਈ ਵੱਲ ਬੱਚਿਆਂ ਦਾ ਘੱਟ ਧਿਆਨ ਆ। ਜਿਹੜਾ ਰਵਾਇਤੀ ਟ੍ਰੈਡੀਸ਼ਨਲ ਪਹਿਰਾਵਾ ਉਹ ਤੁਹਾਨੂੰ ਪਿੰਡਾਂ ਜਾ ਕੇ ਮਿਲੂਗਾ। ਸ਼ਹਿਰਾਂ ਵਿੱਚ ਔਰਤਾਂ ਉਹੀ ਅੰਗਰੇਜ਼ੀ ਪਹਿਰਾਵੇ, ਲੋਅਰ, ਟੀ-ਸ਼ਰਟਾਂ, ਪੈਂਟਾਂ 'ਚ ਆ ਜਾਂਦੀਆਂ, ਪਰ ਜਿਹੜਾ ਕਲਚਰਲ ਜਿਹੜਾ ਟ੍ਰੈਡੀਸ਼ਨਲ ਪਹਿਰਾਵਾ ਉਹ ਪਿੰਡਾਂ 'ਚ ਜਾ ਕੇ ਮਿਲੂਗਾ ਤੁਹਾਨੂੰ। ਔਰ ਇੱਥੇ ਹਰ ਇੱਕ ਔਰਤ ਦੇ ਤੁਸੀਂ ਦੇਖੋਗੇ ਘੱਗਰੀਆਂ ਪਾਈਆਂ ਹੋਈਆਂ। ਪਦਮਾਵਤੀ ਲੇਕ ਰਿਜ਼ੋਰਟ, ਇੱਧਰ ਵੀ ਕੋਈ ਰਿਜ਼ੋਰਟ ਬਣਿਆ ਹੋਇਆ, ਪਦਮਾਵਤੀ ਲੇਕ ਰਿਜ਼ੋਰਟ। ਪਰ ਇਹ ਲੇਕਾਂ ਜਿਹੜੀਆਂ ਜੇਕਰ ਮੀਂਹ ਮੂੰਹ ਭਰਮਾ ਪੈ ਜਾਵੇ ਫਿਰ ਇਹਨਾਂ ਝੀਲਾਂ ਦੇ ਵਿੱਚ ਪਾਣੀ ਪੂਣੀ ਹੁੰਦਾ ਤੇ ਨਹੀਂ ਤੇ ਪਾਣੀ ਆ ਜਿਹੜਾ ਉਹ ਘੱਟ ਹੁੰਦਾ। ਇਹ ਅਭੈਪੁਰ ਆ ਤੇ ਇੱਥੋਂ ਵਿਜੇਪੁਰ ਹੈਗਾ 18 ਕਿਲੋਮੀਟਰ ਤੇ ਵਿਜੇਪੁਰ ਤੋਂ ਫਿਰ 10 ਕਿਲੋਮੀਟਰ ਸਾਈਡ ਨੂੰ ਜਾ ਕੇ ਆਪਾਂ ਉਸੇ ਹਾਈਵੇ ਨੂੰ ਫੜਾਂਗੇ। ਲਗਭਗ 25-30 ਕਿਲੋਮੀਟਰ ਸਫ਼ਰ ਆਪਾਂ ਇੱਧਰ ਪਿੰਡਾਂ ਵਿੱਚ ਦੀ ਕਰਾਂਗੇ। ਮਿੱਟੀ ਬਹੁਤ ਉਪਜਾਊ ਆ, ਭਾਵੇਂ ਪਥਰੀਲੀ ਆ, ਪਰ ਪਾਣੀ ਦੀ ਕਮੀ ਹੋਣ ਕਰਕੇ ਸਭ ਜ਼ਮੀਨ ਆ ਜਿਹੜੀ ਖਾਲੀ ਪਈ ਆ। ਇਹ ਗਰਾਊਂਡ ਆ, ਖੇਲ ਮੈਦਾਨ ਅਭੈਪੁਰਾ ਚਿੱਤੌੜਗੜ੍ਹ। ਆ ਇੱਧਰ ਨੂੰ 2 ਕਿਲੋਮੀਟਰ ਅੱਗੇ ਜਾ ਕੇ ਕੋਈ ਪਦਮਾਵਤੀ ਲੇਕ ਵਿਊ ਰਿਜ਼ੋਰਟ ਵੀ ਬਣਿਆ ਹੋਇਆ। ਇੱਥੇ ਕੋਈ ਲੇਕ, ਮਨੁੱਖ ਨਿਰਮਿਤ ਲੇਕ ਹੋ ਸਕਦੀ ਆ। ਹਾਂਜੀ, ਆਪਾਂ ਤਾਂ ਸਿੱਧੇ ਹੀ ਜਾਣਾ। ਉਹ ਲੇਕਾਂ ਤਾਂ ਅੱਜ ਕੱਲ੍ਹ ਵਿਚਾਰੀਆਂ ਸੁੱਕੀਆਂ ਪਈਆਂ, ਹੁਣ ਬਾਰਿਸ਼ ਬੂਰਸ਼ ਹੋਈ ਨਹੀਂ, ਲੇਕਾਂ ਤਾਂ ਸੁੱਕੀਆਂ ਹੀ ਹੋਣਗੀਆਂ। ਆ ਜਾਓ, ਆਹੀ ਆਹੀ।
ਤੇ ਆਹ ਦਰਖਤ ਨਸੂੜੇ ਦੇ ਆ, ਜਿਹੜੇ ਆਪਾਂ ਨੇ ਨਸੂੜੇ ਹੁੰਦੇ ਸੀ ਨਾ, ਉਹੋ ਜਿਹੇ ਦਰਖਤ ਆ। ਵਿਊ ਪੂਰੇ ਹੀ ਵਧੀਆ ਬਣਦੇ ਆ। ਆ ਸਾਹਮਣੇ ਫਿਰ ਪਹਾੜ ਆ ਤੇ ਵਿੱਚ ਵਿੱਚ ਵਾਦੀਆਂ, ਮੈਦਾਨੀ ਇਲਾਕੇ, ਫਿਰ ਕੁਝ ਟਾਈਮ ਬਾਅਦ ਪਹਾੜ ਆ ਜਾਂਦਾ, ਫਿਰ ਕੁਝ ਪੱਧਰ ਏਰੀਆ ਆ ਜਾਂਦਾ। ਇਸ ਤਰ੍ਹਾਂ ਬਸ ਕਦੇ ਉੱਪਰ ਨੂੰ ਕਦੇ ਥੱਲੇ ਨੂੰ ਉਤਰਦੇ ਚੜ੍ਹਦੇ ਆਪਾਂ ਅੱਗੇ ਨੂੰ ਵਧ ਰਹੇ ਹਾਂ। ਜ਼ਮੀਨ ਪਥਰੀਲੀ ਆ, ਮਿੱਟੀ ਪੂਰੀ ਵੈਸੇ ਉਪਜਾਊ ਆ, ਜਿੱਥੇ ਫਸਲ ਖੜੀ ਆ ਸੋਹਣੀ ਖੜੀ ਆ, ਪੂਰੀ ਭਾਰੀ ਫਸਲ ਖੜੀ ਆ। ਦਰਖਤਾਂ ਦਾ ਕੱਦ ਕਾਠ ਵੀ ਕਾਫੀ ਚੰਗੇ ਤਗੜੇ ਭਾਰੇ ਦਰਖਤ ਇੱਥੇ ਲੱਗੇ ਹੋਏ ਆ। ਉਹਦਾ ਕਾਰਨ ਇਹੀ ਆ ਕਿ ਇਹ ਜਿਹੜੀ ਜ਼ਮੀਨ ਆ ਇਹ ਪਾਣੀ ਨੂੰ ਸਾਂਭਦੀ ਆ। ਤੇ ਇੱਧਰ ਮੈਨੂੰ ਲੱਗਦਾ ਕੁਛ ਦਾਲਾਂ ਦੂਲਾਂ ਵਗੈਰਾ ਬੀਜੀਆਂ ਹੋਈਆਂ। ਆਪਾਂ ਇਸ ਰੋਡ ਤੇ ਸਮਝ ਲਾ ਕਿ ਹਾਈਵੇ ਤੋਂ 5-7 ਕਿਲੋਮੀਟਰ ਦੂਰੀ ਤੇ ਸਫ਼ਰ ਕਰੀ ਜਾਂਦੇ ਆ। ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ, ਕਿਸੇ ਪਿੰਡ ਤੋਂ 10 ਕਿਲੋਮੀਟਰ, ਕਿਸੇ ਤੋਂ 7 ਕਿਲੋਮੀਟਰ ਦੂਰੀ ਤੇ ਹਾਈਵੇ ਹੈਗਾ ਔਰ ਹਰੇਕ ਪਿੰਡ ਤੋਂ ਹੀ ਹਾਈਵੇ ਨੂੰ ਸੜਕ ਜਾਂਦੀ ਹੈ। ਤੁਸੀਂ ਜਿੱਥੋਂ ਤੱਕ ਸਫ਼ਰ ਕਰਨਾ ਕਰੋ, ਜਿੱਥੋਂ ਤੁਹਾਡਾ ਦਿਲ ਕਰਦਾ ਹਾਈਵੇ ਨੂੰ ਫੜਨਾ, ਤਾਂ ਉਸ ਪਿੰਡ ਤੋਂ ਤੁਸੀਂ ਹਾਈਵੇ ਵਾਲਾ ਰੋਡ ਫੜ ਕੇ ਹਾਈਵੇ ਨੂੰ ਜਾ ਸਕਦੇ ਹੋ। 5-7 10 ਕਿਲੋਮੀਟਰ ਨੇੜੇ ਹੀ ਆ ਹਾਈਵੇ। ਚਰੀ ਚਰੀ ਸਭ ਤੋਂ ਜ਼ਿਆਦਾ ਇੱਧਰ ਜਵਾਰ ਦੀ ਬਿਜਾਈ ਆ ਤੇ ਦਾਲਾਂ ਦੀ ਬਿਜਾਈ ਆ। ਪੂਰਾ ਸੰਘਣਾ ਜੰਗਲ ਆ ਗਿਆ ਤੇ ਸੜਕ ਦੀ ਸਥਿਤੀ ਦੱਸਦੀ ਹੈ ਕਿ ਇੱਥੇ ਆਵਾਜਾਈ ਬਾਹਲੀ ਨਹੀਂ ਹੈਗੀ। ਮੋਟਰਸਾਈਕਲ ਮਾੜੇ ਮੋਟੇ ਚੱਲਦੇ ਆ ਤੇ ਜਾਂ ਲੋਕਲ ਲੋਕਾਂ ਦੇ ਵਹੀਕਲ ਵੂਕਲ ਆਪਦੇ ਟਰੈਕਟਰ ਟਰੂਟਰ ਵਗੈਰਾ। ਬਹੁਤ ਜ਼ਿਆਦਾ ਚੱਲਣ ਵਾਲੀ ਇਹ ਸੜਕ ਹੈ ਨਹੀਂ ਗੀ। ਸੁੰਨਾ ਰੋਡ ਆ, ਤੇਲ ਤੂਲ ਜ਼ਰੂਰ ਪਵਾ ਕੇ। ਉਹ ਕੋਈ ਪੈਟਰੋਲ ਪੰਪ ਨਹੀਂ ਦਿਸਿਆ ਸਾਨੂੰ ਇਹਨਾਂ 25-30 ਕਿਲੋਮੀਟਰ ਦੇ ਵਿੱਚ ਤੇ ਨਾ ਹੀ ਕੋਈ ਰਿਪੇਅਰ ਦੀ ਦੁਕਾਨ ਦਿਸੀ ਆ, ਨਾ ਕੋਈ ਪੈਂਚਰ ਵਾਲੀ ਦੁਕਾਨ ਦਿਸੀ ਆ। ਸੜਕ ਸੋਹਣੀ ਆ, ਕੋਈ ਕੋਈ ਮੋਟਰਸਾਈਕਲ ਆਉਂਦਾ ਜਾਂਦਾ ਮਿਲਦਾ, ਕਾਰ ਕੋਈ ਨਹੀਂ ਮਿਲੀ ਸਾਨੂੰ ਇੱਧਰ ਨੂੰ ਆਉਂਦੀ ਜਾਂਦੀ। ਇੱਧਰ ਪਿੰਡਾਂ ਪੁੰਡਾਂ ਦੇ ਏਰੀਏ 'ਚ ਲੋਕ ਸੈਲਾਨੀ ਜਾਂ ਮੰਨ ਲਾ ਕਿ ਬਾਈਕਰ ਬੂਕਰ ਘੱਟ ਆਉਂਦੇ ਆ, ਤਾਂ ਕਰਕੇ ਜਵਾਕ ਡਰਦੇ ਪਹਿਲਾਂ ਸਾਡੇ ਕੋਲੇ ਹੀ ਨਹੀਂ ਆਏ, ਬਹੁਤ ਦੂਰ ਭੱਜ ਗਏ, ਡਰਦੇ ਹੀ ਭੱਜ ਗਏ। ਪਹਿਲਾਂ ਦੂਰੋਂ ਮਾੜਾ ਮੋਟਾ ਹੈਲੋ ਹਾਈ ਕਰੀ ਜਾਂਦੇ ਸੀ, ਪਰ ਜਦੋਂ ਅਸੀਂ ਰੁਕੇ ਉਹਨਾਂ ਨਾਲ ਚੱਲ ਗੱਲਬਾਤ ਕਰਦੇ ਤਾਂ ਭੱਜ ਗਏ ਵਿਚਾਰੇ ਡਰਦੇ। ਕੁਛ ਤਾਂ ਕੱਪੜੇ ਵੀ ਛੱਡ ਗਏ, ਨੰਗੇ ਧੜੰਗੇ ਉਵੇਂ ਹੀ ਭੱਜ ਗਏ ਤੇ ਕੁਛ ਕੱਪੜੇ ਚੱਕ ਕੇ ਭੱਜ ਗਏ। ਇੱਕ ਹੋਰ ਪਿੰਡ ਆ ਗਿਆ, ਗਾਉਂ ਗੋਰਸੀਆਂ, ਗੋਰਸੀਆ ਗਾਉਂ ਆ ਇਹ। ਤੇ ਸਾਰੇ ਪਿੰਡਾਂ ਦਾ ਚਿਹਰਾ ਮੋਹਰਾ ਇੱਕੋ ਜਿਹਾ ਹੀ ਹੈ ਤੇ ਛੋਟੇ ਵੱਡੇ ਘਰ, ਜ਼ਿਆਦਾਤਰ ਬਾਹਲੇ ਵੱਡੇ ਆ ਕੋਠੀਆਂ ਜਾਂ ਹਵੇਲੀਆਂ ਨਹੀਂ ਹੈਗੀਆਂ, ਦਰਮਿਆਨੇ ਘਰ ਹੈਗੇ ਆ, ਸਾਫ ਸੁਥਰੇ ਆ ਲੋਕ। ਸਾਫ ਸਫਾਈ ਦੇ ਮਾਮਲੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਚੰਗੇ ਆ। ਟਰੈਕਟਰ ਟਰੂਟਰ ਖੜੇ ਆ, ਖੇਤੀ ਸੰਦ ਬੜੇ ਹੈਗੇ ਆ, ਆਹ ਫਸਲਾਂ ਫਸਲਾਂ ਬੀਜੀਆਂ ਤੇ ਆਲੇ ਦੁਆਲੇ ਪਹਾੜੀਆਂ ਦਾ ਸੋਹਣਾ ਦ੍ਰਿਸ਼ ਆ।
ਇਹ ਅੱਗੇ ਵਿਜੇਪੁਰਾ ਜਾਂ ਵਿਜੇਪੁਰਾ ਹੋਊਗਾ ਜਾਂ ਆਉਣਾ ਹੋਊਗਾ ਵਿਜੇਪੁਰਾ। ਤੇ ਇੱਥੇ ਪੈਟਰੋਲ ਪੰਪ ਬਣਿਆ ਹੋਇਆ ਛੋਟਾ ਜਿਹਾ ਇੱਕ, ਤੇ ਇਹ ਚੱਲਦਾ ਪੈਟਰੋਲ ਪੰਪ। ਤੇ ਸੜਕ ਵੱਡੀ ਆ ਗਈ ਆ। ਮੌਸਮ ਬੱਦਲਵਾਲੀ ਦਾ, ਮੀਂਹ ਨਹੀਂ ਪੈ ਰਿਹਾ, ਬੱਦਲ ਬੱਦਲ ਜਿਹੀ ਆ। ਉਧਰ ਜਦੋਂ ਆਪਾਂ ਉਦੈਪੁਰ ਵਾਲੇ ਪਾਸੇ ਸੀਗੇ, ਉੱਥੇ ਥੋੜ੍ਹਾ ਜਿਹਾ ਬੱਦਲ ਹੁੰਦਾ ਸੀ, ਮੀਂਹ ਆ ਜਾਂਦਾ ਸੀ। ਜਦੋਂ ਕੁੰਭਲਗੜ੍ਹ ਸੀਗੇ ਤੇ ਥੋੜ੍ਹੀ ਦੇਰ ਬਾਅਦ ਮੀਂਹ ਆ ਜਾਂਦਾ ਸੀ, ਥੋੜ੍ਹੀ ਦੇਰ ਬਾਅਦ ਮੀਂਹ ਆ ਜਾਂਦਾ। ਪਰ ਇੱਧਰ ਮੈਂ ਦੇਖ ਰਿਹਾ ਕਿ ਬੱਦਲ ਬਹੁਤ ਛਾਏ ਹੋਏ ਆ, ਪਰ ਮੀਂਹ ਘੱਟ ਆ। ਮੀਂਹ ਹਜੇ ਤੱਕ ਕਹਿੰਦੇ ਵੀ 1-2% ਹੀ ਪਿਆ, ਜਿੰਨਾ ਮੀਂਹ ਪੈਣਾ ਚਾਹੀਦਾ ਉਨਾ ਪਿਆ ਨਹੀਂਗਾ। ਨਦੀਆਂ ਨਾਲੇ ਸੁੱਕੇ ਪਏ ਆ, ਝਰਨੇ ਚੱਲ ਨਹੀਂ ਰਹੇ, ਤੇ ਜਿਹੜੀਆਂ ਇਹਨਾਂ ਨੇ ਡੈਮ ਡੂਮ ਬਣਾਏ ਹੁੰਦੇ ਆ ਪਾਣੀ ਜਮ੍ਹਾਂ ਕਰਨ ਨੂੰ, ਉਹ ਸਾਰੇ ਸੁੱਕੇ ਪਏ ਆ। ਚਿੱਤੌੜਗੜ੍ਹ ਤੋਂ ਲਿੰਕ ਰੋਡ 25 ਕਿਲੋਮੀਟਰ ਵਿਜੇਪੁਰਾ ਤੱਕ ਆ ਜਾਂਦਾ, ਤੇ ਵਿਜੇਪੁਰਾ ਤੋਂ 10 ਕਿਲੋਮੀਟਰ ਹੈਗਾ ਬੱਸੀ। ਬੱਸੀ ਹਾਈਵੇ ਦੇ ਉੱਪਰ ਆ, ਤੇ ਉੱਥੋਂ ਵੱਡਾ ਹਾਈਵੇ ਮਿਲ ਜੂਗਾ ਜਿਹੜਾ ਚਿੱਤੌੜਗੜ੍ਹ ਤੋਂ ਕੋਇਟਾ ਨੂੰ ਜਾਂਦਾ। ਇੱਥੋਂ ਦੇਖੋ ਕਿੱਡਾ ਸੋਹਣਾ ਵਿਊ ਬਣਦਾ, ਪਹਾੜ, ਇੱਧਰ ਵੀ ਪਹਾੜ, ਖੱਬੇ ਵੀ ਪਹਾੜ, ਵਿੱਚ ਦੀ ਕਾਲੀ ਸ਼ਾਹ ਸੜਕ, ਦਰਖਤ ਤੇ ਬੱਦਲਵਾਲੀ, ਸੋਹਣੀ ਗੱਲਬਾਤ ਆ। ਠੰਡਾ ਠੰਡਾ ਮੌਸਮ, ਸੋਹਣੀ ਸੜਕ ਤੇ ਸੋਹਣਾ ਸਫ਼ਰ, ਮੌਨਸੂਨ ਰਾਈਡ ਗੋਨ ਬੈਸਟ। ਆਹਾ, ਕਿਆ ਬਾਤ ਹੈ, ਵਾਹ ਵਾਹ, ਐਂਡ ਗੱਲਬਾਤ ਬਣ ਗਈ ਆ। ਸਾਹਮਣੇ ਬੱਦਲ ਵੀ ਕਾਫੀ ਸੰਘਣਾ ਹੋ ਗਿਆ, ਕਿਤੇ ਕਿਤੇ ਮਾੜੀਆਂ ਮਾੜੀਆਂ ਕਣੀਆਂ ਵੀ ਡਿੱਗ ਰਹੀਆਂ। ਲੋਕ ਚਾਰ ਰਹੇ ਆ ਪਸ਼ੂਆਂ ਨੂੰ, ਭੇਡਾਂ ਨੂੰ, ਬੱਕਰੀਆਂ ਨੂੰ, ਮੱਝਾਂ ਨੂੰ, ਗਾਵਾਂ ਨੂੰ। ਤੇ ਇੱਕ ਪਿੰਡ ਹੋਰ ਆ ਗਿਆ। ਇੱਧਰ ਖਜੂਰਾਂ ਹੀ ਖਜੂਰਾਂ, ਦੋਨੇ ਪਾਸੇ ਪਹਾੜੀ ਲੜੀਆਂ, ਵਿੱਚ ਦੀ ਸਿੱਧੀ ਸੜਕ ਤੇ ਸੜਕ ਦੇ ਆਲੇ ਦੁਆਲੇ ਹੋਰ ਦਰਖਤਾਂ ਦੇ ਨਾਲ ਨਾਲ ਖਜੂਰਾਂ ਕਾਫੀ ਆ। ਇਹ ਸ਼ਹਿਰ ਆ ਗਿਆ ਜੀ ਬੱਸੀ, ਤੇ ਇੱਥੋਂ ਆਪਾਂ ਫੜ ਲੈਣਾ ਹਾਈਵੇ ਕੋਟਾ ਵੱਲ ਨੂੰ। ਤੇ ਤੁਰੇ ਸੀਗੇ ਆਪਾਂ ਲਗਭਗ 12, 12:30 ਵਜੇ, 12:30 ਵਜੇ ਨਿਕਲੇ ਸੀਗੇ ਤੇ 2:30 ਵੱਜ ਗਿਆ। 2 ਘੰਟੇ ਆਪਾਂ ਇੱਧਰ ਹਜੇ 40 ਕਿਲੋਮੀਟਰ ਵਾਟ ਕੱਢੀ, ਉਹ ਵੀ ਘੁੰਮ ਘੁਮਾ ਕੇ। ਤੇ ਜੇ ਸਿੱਧੀ ਕਰੀਏ ਤਾਂ ਹਜੇ ਆਪਾਂ ਮੈਨੂੰ ਲੱਗਦਾ ਕਿ 20, 25, 30 ਕਿਲੋਮੀਟਰ ਆਏ ਹੋਵਾਂਗੇ। ਉਵੇਂ ਆਪਾਂ ਜੇ ਹਾਈਵੇ ਜਾਂਦੇ ਤੇ ਹੁਣ ਨੂੰ ਆਪਾਂ ਉਹਦੇ ਨੇੜੇ ਤੇੜੇ ਹੋਣਾ ਸੀ ਕੋਟਾ ਦੇ। ਪਰ ਦੇਖਣਾ ਆਪਾਂ ਆਏ ਆ ਪੇਂਡੂ ਇਲਾਕਾ, ਸੋਹਣੀ ਖੂਬਸੂਰਤੀ ਇਲਾਕੇ ਦੀ। ਫਿਰ ਇਲਾਕੇ ਦੀ ਖੂਬਸੂਰਤੀ ਦੇਖਣ ਲਈ ਪਿੰਡਾਂ ਵਿੱਚ ਜਾਣਾ ਜ਼ਰੂਰੀ ਸੀਗਾ, ਤੇ ਅਸੀਂ ਵੀ ਫਿਰ ਪਿੰਡਾਂ ਵੱਲ ਨੂੰ ਦੌੜ ਗਏ। ਇਹ ਆ ਗਿਆ ਜੀ ਹਾਈਵੇ, ਭੈਰਵ ਰਿਜ਼ੋਰਟ ਹਾਈਵੇ ਦੇ ਉੱਪਰ ਹੀ ਬਣਿਆ ਹੋਇਆ। ਤੇ ਹਾਈਵੇ ਤੇ ਚੜ੍ਹਨ ਸਾਰ ਫੇਰ ਆ ਗਈ ਆ ਬਾਰਿਸ਼, ਪਰ ਬਾਹਲੀ ਦੂਰ ਤੱਕ ਨਹੀਂ ਹੋਊਗੀ, ਆਹੀ ਬਦਲੀ ਜੀ ਮੀਂਹ ਪਾ ਰਹੀ ਆ। ਤੇ ਹੁਣ ਕਿਤੇ ਰੁਕ ਕੇ ਪ੍ਰਸ਼ਾਦੇ ਮੰਨੀਆਂ ਵੀ ਛਕਦੇ ਆ, ਭੁੱਖ ਭੱਖ ਲੱਗੀ ਆ।
ਇਹ ਉਹੀ ਹਾਈਵੇ ਆ ਜਿਹੜਾ ਪੋਰਬੰਦਰ ਤੋਂ ਸਿਲਚਰ ਤੱਕ ਜਾਂਦਾ, 27 ਨੰਬਰ। ਇਹ ਈਸਟ ਵੈਸਟ, ਇਹਨੂੰ ਈਸਟ ਵੈਸਟ ਕੋਰੀਡੋਰ ਕਹਿੰਦੇ ਆ। ਅਲੱਗ-ਅਲੱਗ ਸਟੇਟਾਂ 'ਚ ਇਹਦੇ ਅਲੱਗ-ਅਲੱਗ ਨੰਬਰ ਹੋ ਸਕਦੇ ਆ, ਪਰ ਜਿਹੜਾ ਸਾਰੀਆਂ ਸੜਕਾਂ ਇੱਕ ਦੂਜੀ ਨੂੰ ਜੋੜ ਕੇ ਜਿਹੜਾ ਪੂਰਾ ਲੰਮਾ ਹਾਈਵੇ ਬਣਦਾ, ਉਹ 27 ਨੰਬਰ ਹਾਈਵੇ ਆ ਇਹ, Porbandar to Silchar east west corridor. Time 2:47, ਯਾਨੀ ਕਿ 3 ਵੱਜਣ ਵਾਲੇ ਆ ਤੇ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਤੇ ਇੱਥੇ ਟਰੱਕ ਟਰੁੱਕ ਵਾਹਵਾ ਖੜ੍ਹੇ ਵੇਖ ਕੇ ਤੇ ਅਸੀਂ ਆਹ ਹੋਟਲ ਤੇ ਆਣ ਰੁਕੇ ਆ, ਜਿਹਦਾ ਨਾਂ ਹੈਗਾ ਮਹਾਦੇਵ ਹੋਟਲ। ਤੇ ਖਾਣਾ ਪਾਣੀ ਵਧੀਆ ਹੋਊਗਾ, ਕਿਉਂਕਿ ਟਰੱਕਾਂ ਟਰੁੱਕਾਂ ਵਾਲੇ ਇਹੋ ਜਿਹੀ ਜਗ੍ਹਾ ਤੇ ਰੁਕਦੇ ਹੁੰਦੇ ਆ ਜਿੱਥੇ ਠੀਕ ਰੇਟ ਤੇ ਵਧੀਆ ਖਾਣਾ ਹੋਵੇ। ਤੇ ਹੁਣ ਆਪਾਂ ਇੱਥੋਂ ਕਰਕੇ ਲੰਚ, ਫਿਰ ਅਗਲੀਆਂ ਗੱਲਾਂ ਬਾਤਾਂ ਕਰਾਂਗੇ। ਆਪਾਂ ਇੱਥੇ ਆਰਡਰ ਕਰਤੀ ਹੈ ਜੀ ਡੀਲਕਸ ਥਾਲੀ, 120 ਰੁਪਏ ਦੇ ਵਿੱਚ ਤਿੰਨ ਚਾਰ ਦਾਲ ਸਬਜ਼ੀਆਂ, ਰੋਟੀਆਂ ਫੁੱਲ ਡਾਈਟ ਜਿੰਨੀਆਂ ਮਰਜ਼ੀ ਖਾ ਲਓ, ਤੇ ਨਾਲ ਚੌਲ ਵੀ ਦੇਣਗੇ। ਡੀਲਕਸ ਥਾਲੀ, ਮਟਰ ਪਨੀਰ, ਗੋਭੀ ਤਰੀ ਵਾਲੀ ਤੇ ਦਾਲ, ਤਲੀਆਂ ਹੋਈਆਂ ਮਿਰਚਾਂ, ਪਿਆਜ਼ ਤੇ ਰੋਟੀਆਂ। ਦੋਸਤੋ, ਇਹ ਸਫ਼ਰ ਆਪਣਾ ਚੱਲ ਰਿਹਾ ਚਿੱਤੌੜਗੜ੍ਹ ਤੋਂ ਕੋਟਾ ਵੱਲ ਨੂੰ, ਤੇ ਚਿੱਤੌੜਗੜ੍ਹ ਤੋਂ ਨਿਕਲ ਕੇ ਆਪਾਂ ਉਦੈਪੁਰ ਘਾਟਾ ਹੁੰਦੇ ਹੋਏ ਪਿੰਡਾਂ ਵਿੱਚ ਦੀ ਲਿੰਕ ਰੋਡ ਫੜ ਕੇ ਜੰਗਲੀ ਇਲਾਕੇ ਵਿੱਚ ਦੀ, ਬਿਲਕੁਲ ਰਿਮੋਟ ਏਰੀਏ ਵਿੱਚ ਦੀ, ਆਦਿਵਾਸੀ ਜਿਹੜੇ ਕਈਆਂ ਥਾਵਾਂ 'ਤੇ ਕਬੀਲੇ ਆ ਜਿਹੜੇ ਰਹਿੰਦੇ ਆ ਰਾਜਸਥਾਨ ਦੇ, ਉੱਧਰ ਦੀ ਆਪਾਂ ਹੁੰਦੇ ਹੋਏ ਆਪਾਂ ਚਿੱਤੌੜਗੜ੍ਹ ਨੂੰ ਜਾ ਰਹੇ ਹਾਂ। ਇੱਥੇ ਇੱਕ ਆਪਾਂ ਢਾਬੇ 'ਤੇ ਬਹਿ ਕੇ ਆਪਾਂ ਪ੍ਰਸ਼ਾਦਾ ਪਾਣੀ ਛਕਿਆ, ਬਹੁਤ ਵਧੀਆ ਪ੍ਰਸ਼ਾਦਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਸਫ਼ਰ ਆ, ਅਗਲੇ ਸਫ਼ਰ ਦੇ ਵਿੱਚ ਰਸਤੇ 'ਚ ਇੱਕ ਮਿਨਾਲ ਵਾਟਰਫਾਲ ਆਉਣਾ। ਮਿਨਾਲ ਵਾਟਰਫਾਲ ਬਹੁਤ ਖੂਬਸੂਰਤ ਆ ਤੇ ਮਿਨਾਲ ਮੰਦਿਰ ਆ ਨਾਲ, ਕਾਫੀ ਪ੍ਰਾਚੀਨ ਮੰਦਿਰ ਆ, ਉਹਦੇ ਦਰਸ਼ਨ ਕਰਾਵਾਂਗੇ ਤੇ ਉਹ ਮੁਗਲਾਂ ਮਾਗਲਾਂ ਨੇ ਢਾਇਆ ਢੋਇਆ ਵੀ ਹੋਇਆ ਤੇ ਉਹਦੀ ਸਾਰੀ ਗੱਲਬਾਤ ਆਪਾਂ ਕਰਾਂਗੇ। ਤੇ ਫਿਰ ਆਪਣਾ ਸਫ਼ਰ ਆ ਜਿਹੜਾ ਕੋਟਾ ਤੱਕ, ਤੇ ਕੋਟੇ ਤੋਂ ਬਾਅਦ ਅਗਲੀਆਂ ਜਾਣਕਾਰੀਆਂ ਹੁੰਦੀਆਂ ਰਹਿਣਗੀਆਂ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ।